ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਆਪਾਂ ਬਣਾਵਾਂਗੇ ਨਮਕੀਨ, ਮੁਰਮਰਿਆਂ ਦੇ ਨਮਕੀਨ ਬਣਾਵਾਂਗੇ ਆਪਾਂ ਇਹਨੂੰ। ਅਸੀਂ ਤਾਂ ਇਹਨੂੰ ਫਿੱਕੀਆਂ ਖਿੱਲਾਂ ਵੀ ਬੋਲਦੇ ਹਾਂ ਤੇ ਇਹਨੂੰ ਮੁਰਮਰੇ ਵੀ ਬੋਲਦੇ ਆ। ਇਹਦੇ ਵਿੱਚ ਆਪਾਂ ਚਾਰ, ਇੱਕ ਕੌਲੀ ਆਪਾਂ ਲਈ ਆ ਮੂੰਗਫਲੀ ਦੀ, ਇਹੀ ਚਾਰ ਕੌਲੀਆਂ ਆਪਾਂ ਲਈਆਂ ਮੁਰਮਰਿਆਂ ਦੀਆਂ, ਤੇ ਇੱਕ ਕੌਲੀ ਲਈ ਆਪਾਂ ਫੁੱਲ ਮਖਾਣਿਆਂ ਦੀ। ਤੇ ਚਲੋ ਜੀ, ਆਪਾਂ ਵੇਖਦੇ ਹਾਂ ਹੁਣ ਕਿਵੇਂ ਬਣਦੇ ਆ ਇਹ, ਸ਼ੁਰੂ ਕਰਦੇ ਹਾਂ। ਦੂਜਾ ਸਮਾਨ ਜਿਹੜਾ ਮਸਾਲੇ ਪਾਵਾਂਗੇ, ਤੁਹਾਨੂੰ ਨਾਲ ਦੀ ਨਾਲ ਦੱਸ ਦਿਆਂਗੇ। ਇੱਧਰ ਕੜਾਹੀ ਰੱਖ ਲਈ ਆਪਾਂ। ਹੁਣ ਆਪਾਂ ਇਹਦੇ ਵਿੱਚ ਨਾ ਆ ਮਖਾਣੇ ਤੇ ਮੁਰਮਰੇ ਆਪਾਂ ਡਰਾਈ ਰੋਸਟ ਕਰਾਂਗੇ। ਥੋੜੇ ਜਿਹੇ ਨਾ ਸਲਾਬੇ ਜਿਹੇ ਆ, ਵੇਖੋ ਪੋਲੇ ਪੋਲੇ ਆ, ਤੇ ਆਪਾਂ ਇਹਨੂੰ ਕੁਰਕੁਰੇ ਹੋਣ ਤੱਕ ਪਕਾਵਾਂਗੇ। ਇਹਦੇ ਵਿੱਚ ਤਾਂ ਆਪਾਂ ਨੂੰ ਤਿੰਨ ਤੋਂ ਚਾਰ ਮਿੰਟ ਲੱਗ ਜਾਣਗੇ। ਚਾਰ ਤੋਂ ਪੰਜ ਮਿੰਟ ਹੋ ਗਏ ਤੇ ਆਪਣੀਆਂ ਖਿੱਲਾਂ ਮੁਰਮਰੇ ਬਹੁਤ ਵਧੀਆ ਹੋ ਗਏ ਤੇ ਆਪਣੇ ਮਖਾਣੇ ਵੀ ਬਹੁਤ ਵਧੀਆ ਕੁਰਕੁਰੇ ਹੋ ਗਏ ਆ। ਹੁਣ ਆਪਾਂ ਗੈਸ ਆਫ ਕਰ ਦਿੰਦੇ ਹਾਂ, ਇਹਨੂੰ ਆਪਾਂ ਕੱਢ ਲੈਂਦੇ ਹਾਂ ਬਾਹਰ। ਮੁਰਮਰੇ ਆਪਾਂ ਬਾਹਰ ਕੱਢ ਲਏ ਆ। ਹੁਣ ਆਪਾਂ ਇਹ 'ਚ ਤਿੰਨ ਤੋਂ ਚਾਰ ਚਮਚ ਆਪਣੇ ਹੈਗੇ ਤੇਲ ਦੇ, ਆਪਾਂ ਰਿਫਾਈਂਡ ਤੇਲ ਪਾਇਆ ਤੇ ਕੋਈ ਵੀ ਤੇਲ ਜਿਹੜਾ ਆਪਾਂ ਵਰਤਦੇ ਹਾਂ ਉਹ ਪਾ ਸਕਦੇ ਹਾਂ। ਤੇ ਆਹ ਆਪਾਂ ਹੁਣ ਵਿੱਚ ਇਹਦੇ ਮੂੰਗਫਲੀ ਰੋਸਟ ਕਰਾਂਗੇ ਆਪਾਂ। ਹੁਣ ਇਹਨੂੰ ਵੀ ਚਾਰ ਤੋਂ ਪੰਜ ਮਿੰਟ ਲੱਗ ਜਾਣੇ। ਗੈਸ ਆਪਣਾ ਸਲੋ ਤੋਂ ਮੀਡੀਅਮ ਹੈ। ਮੂੰਗਫਲੀ ਵੀ ਆਪਣੀ ਬਹੁਤ ਵਧੀਆ ਰੋਸਟ ਹੋ ਗਈ ਆ। ਇਹਨੂੰ ਪੰਜ ਤੋਂ ਛੇ ਮਿੰਟ ਹੋ ਗਏ। ਹੁਣ ਆਪਾਂ ਇਹਨੂੰ ਵੀ ਬਾਹਰ ਕੱਢ ਲਾਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੜ੍ਹੀ ਪੱਤਾ। ਇਹ ਦਸ ਤੋਂ ਬਾਰਾਂ ਪੱਤੇ ਆਪਣੇ ਕੜ੍ਹੀ ਦੇ, ਤੇ ਇਸ ਤਰ੍ਹਾਂ ਆਪਾਂ ਕਰਕੇ ਕੱਟ ਕੇ ਪਾ ਦਿਆਂਗੇ। ਹੁਣ ਆਪਾਂ ਇਹਦੇ ਵਾਸਤੇ ਮਸਾਲੇ ਲਏ ਆ, ਨਮਕ ਹੈ, ਮਿਰਚ ਹੈ, ਜੀਰਾ ਪਾਊਡਰ ਹੈ ਆਪਣਾ ਰੋਸਟ ਕੀਤਾ, ਤੇ ਆਹ ਆਪਣੇ ਹੈਗਾ ਅਮਚੂਰ ਪਾਊਡਰ, ਆਹ ਹਿੰਗ ਹੈ ਥੋੜ੍ਹੀ ਜਿਹੀ, ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ, ਥੋੜ੍ਹੀ ਜਿਹੀ ਪਾਵਾਂਗੇ, ਬਿਲਕੁਲ ਹੀ ਥੋੜ੍ਹੀ ਜਿਹੀ। ਹੁਣ ਆਹ ਮਸਾਲੇ ਵੀ ਆਪਾਂ ਇਹਦੇ ਵਿੱਚ ਪਾ ਦਿਆਂਗੇ। ਹੁਣ ਆਪਾਂ ਆਹ ਮੁਰਮਰੇ ਵੀ ਪਾ ਦਿਆਂਗੇ ਇਹਦੇ ਵਿੱਚ, ਤੇ ਆਪਣੀਆਂ ਮੂੰਗਫਲੀ ਵੀ ਪਾ ਦਿਆਂਗੇ। ਹੁਣ ਆਪਾਂ ਇਹਨਾਂ ਨੂੰ ਕਰ ਦਿਆਂਗੇ ਮਿਕਸ।
ਹਾਂਜੀ, ਨਮਕੀਨ ਬਣ ਕੇ ਆਪਣਾ ਹੋ ਗਿਆ ਜੀ ਤਿਆਰ। ਤੇ ਆਪਾਂ ਮੁਰਮਰੇ ਤੇ ਮੂੰਗਫਲੀ ਤੇ ਆਪਣਾ ਫੁੱਲ ਮਖਾਣੇ ਸਾਰੇ ਇਕੱਠੇ ਕਰਕੇ ਮਸਾਲੇ ਵਿੱਚ ਪਾਤੇ ਆ ਤੇ ਆਪਾਂ ਮਿਕਸ ਕਰਤੇ ਆ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਬਹੁਤ ਹੀ ਸਵਾਦ ਲੱਗਦੇ ਇਹ ਵੱਡਿਆਂ ਨੂੰ ਵੀ ਤੇ ਛੋਟਿਆਂ ਨੂੰ ਵੀ। ਘਰੇ ਬਣਾ ਕੇ ਇਹਨਾਂ ਨੂੰ ਏਅਰ ਟਾਈਟ ਡੱਬੇ 'ਚ ਪਾ ਕੇ ਰੱਖੋ ਤੇ ਚਾਹ ਦੇ ਨਾਲ ਇੰਜੋਏ ਕਰੋ। ਬਹੁਤ ਹੀ ਟੇਸਟੀ ਲੱਗਦੇ ਆ ਜੀ, ਬਹੁਤ ਹੀ ਜ਼ਿਆਦਾ। ਦੇਖੋ ਜੀ, ਆਪਣੇ ਮੁਰਮਰੇ ਬਣ ਕੇ ਹੋ ਗਏ ਤਿਆਰ। ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।